ਹਾਂਜੀ, ਦਾਜ ਦਾ ਮਸਲਾ?
ਹਾਂਜੀ ਸਰਪੰਚਨੀ ਜੀ, ਹਾਲੇ ਤਾਂ ਮੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਤੇ ਇਹ ਹੋਰ ਦਾਜ ਮੰਗ ਰਹੇ ਆ।
ਲੈ, ਅਸੀਂ ਕਦੋਂ ਦਾਜ ਮੰਗਿਆ? ਅਸੀਂ ਤਾਂ ਨਿੱਕਾ ਜਿਹਾ ਗਿਫਟ ਦੇਣ ਨੂੰ ਕਿਹਾ ਜੀ।
ਹਾਂ।
ਦਾਜ ਨੂੰ ਗਿਫਟ ਦਾ ਨਾਮ ਦੇ ਕੇ ਉਹ ਗਿਫਟ ਨਹੀਂ ਬਣ ਜਾਂਦੇ, ਰਹਿੰਦੇ ਦਾਜ ਹੀ ਆ।
ਨੀ ਸਰਪੰਚਣੀ ਭੈਣ ਜੀ, ਤੂੰ ਜੀ ਆਪ ਸਿਆਣੀ ਐ। ਦੋ ਦੋ ਕਿੱਲਿਆਂ ਵਾਲਿਆਂ ਨੂੰ ਬਿਨਾਂ ਮੰਗੇ ਕਾਰਾਂ ਦੇਈ ਜਾਂਦੇ ਐ। ਮੇਰੇ ਮੁੰਡੇ ਨੂੰ ਤਾਂ ਸੁੱਖ ਨਾਲ ਸੱਤ ਕਿੱਲੇ ਆਉਂਦੇ ਨੇ। ਹੁਣ ਤੂੰ ਆਪ ਦੱਸ, ਗੱਡੀ ਦੇਣੀ ਬਣਦੀ ਐ ਕਿ ਨਹੀਂ ਬਣਦੀ?
ਬਣਦੀ ਆ, ਬਣਦੀ ਕਿਉਂ ਨਹੀਂ? ਝੂਟੇ ਵੀ ਤੇ ਭਾਬੀ ਜੀ ਨੇ ਲੈਣੇ ਆ।
ਹੋਰ।
ਦੇਖ ਕੁੜੀਏ, ਇਹਦੇ ਚ ਤੇਰਾ ਹੀ ਫਾਇਦਾ ਹੈ। ਕਿੱਥੇ ਸਾਰੀ ਜ਼ਿੰਦਗੀ ਆ ਮੋਟਰਸਾਈਕਲਾਂ ਦੇ ਉੱਤੇ ਧੱਕੇ ਖਾਂਦੀ ਫਿਰੇਂਗੀ। ਕਰ ਆਪਣੇ ਪਾਪੇ ਨੂੰ ਫੋਨ, ਕੱਲ ਦਵੇ ਗੱਡੀ। ਨਾਲੇ ਤੈਨੂੰ ਪੰਚਾਇਤ ਚ ਖਲੋ ਕੇ ਗੱਲ ਕਰਨ ਦੀ ਅਕਲ ਨਹੀਂ ਹੈਗੀ?
ਅਕਲ ਤਾਂ ਇਹਨਾਂ ਨੇ ਮੰਗੀ ਕਿੱਥੇ ਸੀ? ਵਿਆਹ ਤੋਂ ਪਹਿਲਾਂ ਜਿਹੜੀ ਦਾਜ ਦੀ ਲਿਸਟ ਆਈ ਸੀਗੀ, ਉਹਦੇ ਚ ਅਕਲ ਤਾਂ ਕਿਤੇ ਲਿਖੀ ਨਹੀਂ ਸੀ।
ਹੂੰ।
ਮੇਰੇ ਪਿਓ ਨੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਵਾਸਤੇ ਆਪਣੀ ਜ਼ਮੀਨ ਗਹਿਣੇ ਰੱਖਤੀ। ਫਿਰ ਮੈਂ ਵੀ ਆਪਣੀ ਅਕਲ ਗਹਿਣੇ ਰੱਖੀ ਸੀ।
ਦੇਖ ਕਿਵੇਂ ਜ਼ਬਾਨ ਚਲਾਉਂਦੀ ਆ। ਆ ਦਾਜ ਦੂਜ ਵਾਲੇ ਮਸਲੇ ਨਾ ਆਪਣੇ ਘਰੇ ਨਿਬੇੜਿਆ ਕਰੋ। ਇੰਨਾ ਟਾਈਮ ਨਹੀਂ ਹੈਗਾ ਪੰਚਾਇਤ ਕੋਲ ਇਹੋ ਜਿਹੀਆਂ ਵਿਹਲੀਆਂ ਗੱਲਾਂ ਸੁਣਨ ਨੂੰ। ਨਾਲੇ ਕੁੜੀਏ, ਅੱਗੇ ਤੋਂ ਇੱਥੇ ਆਉਣ ਦੀ ਲੋੜ ਨਹੀਂ।
ਹੋ ਗਈ ਰੀਝ ਪੂਰੀ, ਚੱਲ ਹੁਣ।
ਹਾਂ, ਚੱਲ ਤੁਰ, ਬੱਲੇ ਮੱਥੇ ਵਾਲੀ ਨਾ ਹੋਵੇ ਤਾਂ।
ਹਾਂਜੀ, ਹੋਰ ਕੋਈ ਮਸਲਾ ਹੈ ਆਪਣਾ?
ਹੈਗਾ ਜੀ, ਆਪਣੇ ਪਿੰਡ ਦੀਆਂ ਬੀਆਂ ਨਾਲੀਆਂ ਅਧੂਰੀਆਂ ਪਈਆਂ। ਦੋ ਦਫਾ ਪੰਚਾਇਤ ਨੂੰ ਗ੍ਰਾਂਟ ਮਿਲ ਗਈ, ਹੁਣ ਉਹਨੂੰ ਸਿਰੇ ਚਾੜ੍ਹ ਦਿਓ।
ਉਹ ਬਾਬਾ, ਉਹ ਤੇਰੀ ਉਮਰ ਤਾਂ ਘਰ ਬੈਠ ਕੇ ਦਵਾਈਆਂ ਖਾਣ ਦੀ ਆ। ਆ ਤੂੰ ਕਿਹੜੀ ਉਮਰੇ ਗਲੀਆਂ ਨਾਲੀਆਂ 'ਚ ਧੱਕੇ ਖਾਂਦਾ ਫਿਰਦਾ? ਚਲੋ ਬਈ ਸਾਰੇ ਬੁੱਗੇ, ਮੇਲਾ ਖਤਮ।
ਉਸਤਾਦ ਜੀ, ਇਸ ਵਾਰ ਤੁਹਾਨੂੰ ਸਰਪੰਚ 'ਚ ਖੜਨਾ ਹੀ ਚਾਹੀਦਾ।
ਹੂੰ, ਮੈਂ ਪ੍ਰਧਾਨ ਮੰਤਰੀ ਬਣਨ ਨੂੰ ਫਿਰਦਾ, ਤੂੰ ਮੈਨੂੰ ਸਰਪੰਚ ਚ ਲੜਾ। ਹੂੰ।
ਹੂੰ ਉਸਤਾਦ ਜੀ, ਸਟੈਪ ਬਾਈ ਸਟੈਪ ਚੱਲੀਏ, ਫੇਰ ਬੰਦਾ ਡਿੱਗਦਾ ਨਹੀਂ ਹੁੰਦਾ।
ਹੂੰ, ਗੱਲ ਤੇਰੀ ਠੀਕ ਹੈ।
ਮੈਡਮ, ਅੱਜ ਮੀਂਹ ਚੰਗਾ ਪੈ ਗਿਆ।
ਹਾਂ ਸੈਕਟਰੀ ਸਾਹਿਬ।
ਹਾਂਜੀ।
ਇਹ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਇਹਦੇ ਚ ਬਚੂ ਕੋਈ ਪੈਸਾ ਪੂਸਾ ਆਪਾਂ ਨੂੰ?
ਹਾਂਜੀ, ਉਹ ਮੈਡਮ, ਕਿਹੜੀਆਂ ਮੁਹਿੰਮਾਂ ਦੀ ਗੱਲ ਕਰਦੇ ਆ? ਅੱਜ ਤੱਕ ਨਾ ਤਾਂ ਕੋਈ ਬੇਟੀ ਬਚੀ ਹੈ, ਨਾ ਕਦੇ ਕੋਈ ਪੈਸਾ ਬਚਿਆ। ਮੇਰੀ ਸੁਣੋ ਗੱਲ, ਇਸ ਵਾਰੀ ਆਪਾਂ ਡੀਪੂ ਦੇ ਰਾਸ਼ਨ ਚੋਂ ਮੋਟੀ ਕਮਾਈ ਕਰਨੀ ਹੈ। ਬਸ ਤੁਸੀਂ ਇੱਕ ਵਾਰੀ ਨਾ ਗੁਰਮੁਖ ਵੀਰੇ ਤੇ ਫੋਕਸ ਕਰੋ।
ਤੂੰ ਫਿਕਰ ਨਾ ਕਰ, ਗੁਰਮੁਖ ਮੇਰੇ ਕਹਿਣੇ 'ਚ ਹੀ ਆ।
ਠੀਕ ਹੈ। ਪੇਂਟਰਾ, ਕਿੰਨੀਆਂ ਬੇਟੀਆਂ ਬਚਾ ਲਈਆਂ?
ਬਸ ਆਖਰੀ ਸੀ ਜੀ, ਪਰ ਅੱਜ ਸ਼ਾਮ ਨੂੰ ਤੁਸੀਂ ਮੇਰਾ ਹਿਸਾਬ ਕਰ ਦਿਓ।
ਉਹ ਕਰ ਦਿੰਨੇ ਤੇਰਾ ਹਿਸਾਬ। ਉਹ ਪਹਿਲਾਂ ਲੋਕ ਬੇਟੀਆਂ ਦਾ ਮਾਰਨੋਂ ਹਟਣ। ਕਿਉਂ ਸਰਪੰਚ ਸਾਹਿਬ?
ਅ, ਲੋਕੀ ਵਿਚਾਰੇ ਵੀ ਕੀ ਕਰਨ ਸੈਕਟਰੀ ਸਾਹਿਬ, ਆ ਵੇਖ ਲੋ, ਨੂੰਹ ਮੇਰੀ ਨੇ ਦੋ ਧੀਆਂ ਜੰਮ ਕੇ ਮੇਰੇ ਮੱਥੇ 'ਚ ਮਾਰੀਆਂ ਨੇ। ਡਾਕਟਰ ਕਹਿੰਦਾ ਅੱਗੋਂ ਇਹ ਮਾਂ ਹੀ ਨਹੀਂ ਬਣ ਸਕਦੀ।
ਉਹ ਸਰਪੰਚ ਸਾਹਿਬ, ਉਹ ਭਾਬੀ ਨੂੰ ਗੋਲੀ ਮਾਰੋ। ਮੈਂ ਕਹਿੰਦਾ ਜੱਜ ਸਾਹਿਬ ਦਾ ਵਿਆਹ ਕਰੋ ਤੇ ਆਨੰਦ ਲਓ।